ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਅਰਬੀ ਦੀ ਸਬਜ਼ੀ ਤੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ, ਅਰਬੀ ਬਹੁਤ ਸਵਾਦ ਬਣਦੀ ਹੈ। ਤੇ ਵੀਡੀਓ को ਲਾਈਕ, ਸ਼ੇਅਰ, ਕਮੈਂਟ, ਵੀਡੀਓ को ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਅਰਬੀ ਦੀ ਸਬਜ਼ੀ। ਅਸੀਂ ਕਿਲੋ ਅਰਬੀ ਲਿੱਤੀ ਹੈ। ਹੁਣ ਅਸੀਂ ਇਹਨੂੰ ਧੋ ਕੇ ਛਿੱਲ ਲਿੱਤੀ ਹੈ। ਹੁਣ ਅਸੀਂ ਇਹਨੂੰ ਕਰਾਂਗੇ ਫਰਾਈ। ਆਇਲ ਸਾਡਾ ਗਰਮ ਹੋ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅਰਬੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਜਦ ਤੱਕ ਸਾਡੀ ਅਰਬੀ ਲਾਲ ਨਾ ਹੋ ਜਾਵੇ, ਜਦ ਤੱਕ ਅਸੀਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਆਇਲ ਚੰਗੀ ਤਰ੍ਹਾਂ ਗਰਮ ਹੋਣ ਦੇ ਬਾਅਦ ਹੀ ਅਸੀਂ ਅਰਬੀਆਂ ਨੂੰ ਪਾਉਣਾ ਵਾ। ਅਸੀਂ ਅਰਬੀ ਨੂੰ ਚੰਗੀ ਤਰ੍ਹਾਂ ਚਲਾ ਦੇਵਾਂਗੇ, ਸਾਡੀ ਚੰਗੀ ਤਰ੍ਹਾਂ ਅਰਬੀ ਫਰਾਈ ਹੋ ਜਾਵੇ। ਸਾਡੀ ਅਰਬੀ ਚੰਗੀ ਤਰ੍ਹਾਂ ਫਰਾਈ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਨਿਚੋੜ ਕੇ, ਗੈਸ ਬੰਦ ਕਰਕੇ, ਚੰਗੀ ਤਰ੍ਹਾਂ ਆਇਲ ਨੂੰ ਨਿਚੋੜ ਕੇ ਇਹਨੂੰ ਕੱਢ ਲਵਾਂਗੇ। ਫਿਰ ਅਸੀਂ ਲਾਵਾਂਗੇ ਅਰਬੀ ਨੂੰ ਤੜਕਾ। ਚੰਗੀ ਤਰ੍ਹਾਂ ਅਸੀਂ ਆਇਲ ਕੱਢ ਲੈਣਾ। ਆਇਲ ਸਾਡਾ ਗਰਮ ਹੋ ਚੁੱਕਾ ਹੈ। ਹੁਣ ਅਸੀਂ ਲਾਵਾਂਗੇ ਅਰਬੀ ਨੂੰ ਤੜਕਾ। ਹੁਣ ਅਸੀਂ ਪਹਿਲਾਂ ਪਾਵਾਂਗੇ ਜੀਰਾ। ਇੱਕ ਚਮਚ ਅਸੀਂ ਜੀਰਾ ਪਾਇਆ। ਜੀਰੇ ਨੂੰ ਹੁਣੇ ਲਾਲ ਹੋਣ ਦੇਵਾਂਗੇ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਸਾਡਾ ਜੀਰਾ ਲਾਲ ਹੋ ਚੁੱਕਾ ਹੈ। ਹੁਣ ਅਸੀਂ ਪਾਵਾਂਗੇ ਪਿਆਜ਼। ਅਸੀਂ ਦੋ ਵੱਡੇ ਪਿਆਜ਼ ਚੀਰੇ ਸੀਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਹਲਕਾ ਹਲਕਾ ਬਰਾਊਨ ਕਰਾਂਗੇ। ਟਮਾਟਰ ਦੀ ਅਸੀਂ ਦੋ ਟਮਾਟਰ ਦੀ ਅਸੀਂ ਪਿਊਰੀ ਬਣਾ ਲੈਂਦੇ ਹਾਂ। ਜਦੋਂ ਸਾਡੇ ਪਿਆਜ਼ ਲਾਲ ਹੁੰਦੇ ਪਏ ਆ, ਅਸੀਂ ਪਿਊਰੀ ਬਣਾਉਂਦੇ ਹਾਂ। ਪਿਆਜ਼ਾਂ ਨੂੰ ਅਸੀਂ ਚਲਾ ਦੇਵਾਂਗੇ। ਪਿਆਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਹੀ ਫਰਾਈ ਕਰਨੇ ਆ। ਹੁਣ ਅਸੀਂ ਇਹਨੂੰ ਨਾਲ ਹੀ ਮਿਰਚਾਂ ਪਾ ਦੇਵਾਂਗੇ ਇਹਦੇ ਵਿੱਚ। ਮਿਰਚਾਂ ਵੀ ਸਾਡੀ ਫਰਾਈ। ਹੁਣ ਅਸੀਂ ਮਿਰਚਾਂ ਪਾਉਣ ਲੱਗੇ ਆ। ਨਾਲੇ ਸਾਡੀ ਮਿਰਚਾਂ ਫਰਾਈ ਹੋ ਜਾਊਗੀ। ਅਸੀਂ ਹਰੀ ਮਿਰਚਾਂ ਯੂਜ਼ ਕਰੀਦੀ ਹੈ, ਲਾਲ ਨਹੀਂ ਕਰੀਦੀ ਮਿਰਚਾਂ।
ਸਾਡੀ ਮਿਰਚਾਂ ਚੰਗੀ ਤਰ੍ਹਾਂ ਫਰਾਈ ਹੁੰਦੀ ਪਈ ਹੈ ਪਿਆਜ਼ਾਂ ਦੇ ਨਾਲ ਹੀ। ਪਿਆਜ਼ ਅਸੀਂ ਚੰਗੀ ਤਰ੍ਹਾਂ ਲਾਲ ਕਰ ਲਵਾਂਗੇ। ਸਾਡਾ ਪਿਆਜ਼ ਲਾਲ ਹੋ ਚੁੱਕਿਆ। ਹੁਣ ਅਸੀਂ ਪਾਵਾਂਗੇ ਇਹ 'ਚ ਇੱਕ ਚਮਚ ਅਦਰਕ ਲਸਣ ਦਾ ਪੇਸਟ। ਹੁਣ ਅਸੀਂ ਇਹਨੂੰ ਵੀ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹਨੂੰ ਵੀ ਅਸੀਂ ਦੋ ਮਿੰਟ ਭੁੰਨ ਕੇ ਫਿਰ ਪਾਵਾਂਗੇ ਪਿਆਜ਼ ਦੀ ਪਿਊਰੀ। ਸਾਡੇ ਦੋ ਮਿੰਟ ਹੋ ਗਏ ਭੁੰਨਦੇ ਨੂੰ, ਲਸਣ ਅਦਰਕ ਦਾ ਪੇਸਟ ਵੀ। ਹੁਣ ਅਸੀਂ ਪਾਵਾਂਗੇ ਇੱਥੇ ਟਮਾਟਰ ਦੀ ਪਿਊਰੀ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਮਿਕਸ ਕਰਨ ਦੇ ਬਾਅਦ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਪਹਿਲਾਂ ਅਸੀਂ ਮੈਂ ਐਡ ਕਰਾਂਗੇ ਇਸ ਮਸਾਲੇ। ਹੁਣ ਅਸੀਂ ਐਡ ਕਰਨ ਲੱਗੇ ਇੱਥੇ ਮਸਾਲੇ। ਹੁਣ ਅਸੀਂ ਪਹਿਲਾਂ ਪਾਵਾਂਗੇ ਨੂਣ ਸਵਾਦ ਅਨੁਸਾਰ। ਅਸੀਂ ਇੱਕ ਚਮਚ ਨੂਣ ਪਾਵਾਂਗੇ। ਹੁਣ ਅਸੀਂ ਪਾਵਾਂਗੇ ਹਲਦੀ। ਹੁਣ ਅਸੀਂ ਪਾਵਾਂਗੇ ਦੇਗੀ ਮਿਰਚ। ਫਿਰ ਅਸੀਂ ਪਾਵਾਂਗੇ ਗਰਮ ਮਸਾਲਾ। ਹੁਣ ਅਸੀਂ ਇਹਨੂੰ ਕਰਾਂਗੇ ਮਿਕਸ ਮਸਾਲੇ ਨੂੰ। ਮਿਕਸ ਕਰਨ ਦੇ ਬਾਅਦ ਅਸੀਂ ਇਹਦੇ 'ਚ ਥੋੜਾ ਪਾਣੀ ਪਾਵਾਂਗੇ। ਪਾਣੀ ਪਾ ਕੇ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਚੁੱਕੇ ਆ। ਹੁਣ ਅਸੀਂ ਇਹ 'ਚ ਥੋੜਾ ਪਾਣੀ ਪਾ ਕੇ ਅਸੀਂ ਮਸਾਲੇ ਨੂੰ ਹੋਰ ਭੁੰਨਾਂਗੇ। ਜਿਹੜਾ ਟਮਾਟਰ ਦੀ ਪਿਊਰੀ ਦਾ ਮਸਾਲਾ ਲੱਗਾ ਸੀ, ਅਸੀਂ ਉਹੀ ਵਿੱਚ ਹੀ ਪਾਣੀ ਪਾ ਲਿੱਤਾ। ਹੁਣ ਅਸੀਂ ਪਾਣੀ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਭੁੰਨ ਭੁੰਨਣ ਦੇ ਬਾਅਦ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਅਰਬੀ। ਜਦ ਤੱਕ ਮਸਾਲਾ ਸਾਡਾ ਤੇਲ ਨਹੀਂ ਛੱਡੂਗਾ, ਜਦ ਤੱਕ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਦੇ ਰਵਾਂਗੇ। ਤੇ ਸਾਡੀ ਵੀਡੀਓ ਤੇ ਅਗਰ ਨਵੇਂ ਹੋ ਤੇ ਵੀਡੀਓ को ਲਾਈਕ, ਸ਼ੇਅਰ, ਕਮੈਂਟ, ਵੀਡੀਓ को ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਦੇ ਰਹੋ। ਸਾਡਾ ਮਸਾਲਾ ਚੰਗੀ ਤਰ੍ਹਾਂ ਪੱਕ ਚੁੱਕਿਆ ਵਾ। ਹੁਣ ਅਸੀਂ ਇਹ 'ਚ ਅਰਬੀ ਪਾ ਕੇ ਇਹਨੂੰ ਮਿਕਸ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਅਰਬੀ। ਅਰਬੀ ਪਾ ਕੇ ਮਸਾਲੇ 'ਚ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਸਾਲੇ 'ਚ ਮਿਕਸ ਕਰਨੀ ਅਰਬੀ ਨੂੰ ਪਹਿਲਾਂ, ਫਿਰ ਅਸੀਂ ਐਡ ਕਰਾਂਗੇ ਇਹ 'ਚ ਪਾਣੀ।
ਅਸੀਂ ਇਹ 'ਚ ਡੇਢ ਗਲਾਸ ਪਾਣੀ ਪਾਵਾਂਗੇ। ਗ੍ਰੇਵੀ ਤੁਸੀਂ ਆਪਣੇ ਹਿਸਾਬ ਨਾਲ ਲਾ ਸਕਦੇ ਹੋ, ਘੱਟ ਵੱਧ ਜਿੱਦਾਂ ਵੀ ਤੁਸੀਂ ਲਾਣਾ ਚਾਹੁੰਦੇ ਹੋ ਹਨਾ, ਤੁਸੀਂ ਲਾ ਸਕਦੇ ਹੋ। ਮੈਂ ਇਹ 'ਚ ਡੇਢ ਗਲਾਸ ਪਾਣੀ ਪਾਇਆ। ਹੁਣ ਅਸੀਂ ਇਹਨੂੰ ਢੱਕ ਕੇ ਪੰਦਰਾਂ ਤੋਂ ਵੀਹ ਮਿੰਟ ਪਕਾਵਾਂਗੇ। ਅਸੀਂ ਥੋੜ੍ਹਾ ਕੁ ਪਾਣੀ ਇਹਦੇ 'ਚ ਹੋਰ ਪਾਵਾਂਗੇ। ਹੁਣ ਅਸੀਂ ਇਹਨੂੰ ਢੱਕ ਕੇ ਦਸ ਤੋਂ ਪੰਦਰਾਂ ਮਿੰਟ ਤੱਕ ਢੱਕ ਕੇ ਅਸੀਂ ਇਹਨੂੰ ਸਬਜ਼ੀ ਨੂੰ ਪਕਾਵਾਂਗੇ। ਹੁਣ ਅਸੀਂ ਇਹਨੂੰ ਮੀਡੀਅਮ ਗੈਸ 'ਤੇ ਹੀ ਪਕਾਵਾਂਗੇ। ਅਸੀਂ ਅਰਬੀ ਨੂੰ ਚੈੱਕ ਕਰਨ ਲੱਗੇ ਆ। ਸਾਡੀ ਅਰਬੀ ਹੋ ਚੁੱਕੀ ਹੈ। ਸਾਡੀ ਅਰਬੀ ਹੋ ਚੁੱਕੀ ਹੈ। ਹੁਣ ਅਸੀਂ ਪਾਵਾਂਗੇ ਕਸਤੂਰੀ। ਸਾਡੀ ਅਰਬੀ ਬਣ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕਸਤੂਰੀ ਥੋੜੀ ਮੇਥੀ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਮਿਕਸ ਕਰਨ ਦੇ ਬਾਅਦ ਅਸੀਂ ਦੋ ਮਿੰਟ ਸਬਜ਼ੀ ਹੋਰ ਪਕਾਵਾਂਗੇ। ਪਕਾ ਕੇ ਫਿਰ ਅਸੀਂ ਗੈਸ ਨੂੰ ਕਰ ਦਾਂਗੇ ਬੰਦ। ਹੁਣ ਅਸੀਂ ਸਬਜ਼ੀ ਨੂੰ ਕਰਨ ਲੱਗੇ ਹਾਂ ਗੈਸ ਨੂੰ ਬੰਦ। ਅਸੀਂ ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਅਗਰ ਸਾਡੀ ਸਬਜ਼ੀ ਬਣਾਉਣ ਦਾ ਤੁਹਾਨੂੰ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।